ਇੱਕ ਵੀ ਕੇਸ ਇਸ ਤਰ੍ਹਾਂ ਨਹੀਂ ਹੈ ਵੀ ਜਿਹਦੇ 'ਚ ਕੋਈ China Dor ਵੇਚਣ ਵਾਲੇ ਤੇ, ਉਡਾਉਣ ਵਾਲੇ ਤੇ ਜਾਂ ਇਹਨੂੰ ਵਰਤੋਂ ਕਰਨ ਵਾਲੇ ਤੇ ਜਾਂ ਇਹਨੂੰ ਖਰੀਦਣ ਵਾਲੇ ਤੇ, ਵੇਚਣ ਵਾਲੇ ਤੇ ਜਾਂ ਇਹਨੂੰ ਬਣਾਉਣ ਵਾਲੇ ਤੇ, ਫੈਕਟਰੀ ਵਾਲੇ ਤੇ ਕਿਸੇ ਪਰਚੇ ਤੋਂ ਬਾਅਦ ਉਹਦੇ ਸਜ਼ਾ ਨਹੀਂ ਹੋਈ। ਲੋਕ ਇਸ ਤਰ੍ਹਾਂ ਆਪਣੀ ਇਨਸਾਨੀਅਤ ਨੂੰ, ਮਾਨਵਤਾ ਨੂੰ ਮਾਰ ਚੁੱਕੇ ਆ ਕਿ ਉਹਨਾਂ ਨੂੰ ਜਦ ਤੱਕ ਆਪਣੇ ਆਪ ਨੂੰ ਪੀੜਾ ਨਹੀਂ ਹੁੰਦੀ ਜਾਂ ਉਹਨਾਂ ਦੇ ਘਰ ਤੱਕ ਇਹ ਦਸਤਕ ਨਹੀਂ ਦਿੰਦੀ, ਸ਼ਾਇਦ ਲੋਕ ਤਾਂ ਤੱਕ ਸੁਧਰਨ ਨਹੀਂ। ਇਹ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਜੇ ਅੱਜ ਕਿਸੇ ਹੋਰ ਦਾ ਨੁਕਸਾਨ ਹੋਇਆ, ਕਿਸੇ ਹੋਰ ਦਾ ਕੋਈ ਜੀਅ ਚਲਾ ਗਿਆ, ਤਾਂ ਤੁਹਾਡੇ ਵੱਲ ਵੀ ਇਹ ਆ ਸਕਦੀ ਹੈ। ਜਿਹੜਾ ਇਹਨੂੰ ਡੋਰ ਨੂੰ ਉਡਾ ਰਿਹਾ, ਕਿਤੇ ਇਸ ਭੁਲੇਖੇ 'ਚ ਨਾ ਰਵੇ ਕਿ ਮੈਂ ਜੇ ਇਹਦੀ ਡੋਰ ਦੀ ਵਰਤੋਂ ਕਰ ਰਿਹਾ ਜਾਂ ਇਹਨੂੰ ਬਣਾ ਰਿਹਾ ਜਾਂ ਵੇਚ ਰਿਹਾ, ਕੱਲ੍ਹ ਨੂੰ ਮੇਰੇ ਘਰ ਦਾ ਕੋਈ ਜੀਅ ਨਹੀਂ ਆਣਾ। ਲੋਕਾਂ ਨੂੰ ਥੋੜ੍ਹਾ ਜਿਹਾ ਇਹਦੇ ਤੇ ਸੋਚਣਾ ਪਏਗਾ। ਗੁੰਮਰਾਹ ਕੀਤਾ ਜਾ ਰਿਹਾ। ਇੰਨੇ ਸਾਲਾਂ 'ਚ, 14 ਸਾਲਾਂ 'ਚ ਡੋਰ ਨਹੀਂ ਬੰਦ ਹੋ ਰਹੀ, ਤਾਂ ਨਸ਼ਾ ਕਿੱਥੋਂ ਬੰਦ ਹੋਣਾ? ਲੋਕਾਂ ਦੇ ਸਵਾਲ ਆਪਾਂ ਪੜ੍ਹਦੇ ਹਾਂ ਨਾ ਸੋਸ਼ਲ ਨੈਟ ਤੇ।
ਜਿਵੇਂ ਤੁਸੀਂ ਕਿਹਾ ਕਿ ਆਮ ਕਤਲ ਦੀ ਸਜ਼ਾ ਗਿਣੀ ਹੋਈ ਹੈ, ਲੇਕਿਨ China Dor ਦੀ ਸਜ਼ਾ ਨਹੀਂ ਹੈ। ਤੁਹਾਡੇ ਹਿਸਾਬ ਨਾਲ ਬਿਲਕੁਲ ਇਹਦੀ ਸਜ਼ਾ ਕਤਲ ਦੀ ਹੋਣੀ ਚਾਹੀਦੀ ਹੈ?
ਬਿਲਕੁਲ ਕਤਲ ਦੀ ਹੋਣੀ ਚਾਹੀਦੀ ਔਰ ਬਿਲਕੁਲ ਤੱਥਾਂ ਦੇ ਆਧਾਰ ਤੇ ਹੋਣੀ ਚਾਹੀਦੀ ਹੈ। ਲੁਧਿਆਣੇ ਸ਼ਹਿਰ 'ਚ ਕਿੰਗ ਪਿਨ ਬੈਠੇ ਜੀ, ਜਿਹੜੇ ਇਸ ਡੋਰ ਨੂੰ ਪੂਰੇ ਪੰਜਾਬ 'ਚ, ਦੇਸ਼ 'ਚ ਸਪਲਾਈ ਕਰ ਰਹੇ ਆ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਜਸਪ੍ਰੀਤ। ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਕੁਝ ਦਿਨਾਂ ਦੇ ਵਿੱਚ ਲੋਹੜੀ ਦਾ ਤਿਉਹਾਰ ਲੰਘਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਸੰਤ ਪੰਚਮੀ ਆਉਣ ਵਾਲੀ ਹੈ। ਇਹ ਦੋ ਤਿਉਹਾਰ ਇਦਾਂ ਦੇ ਨੇ ਜਿੱਥੇ ਪਤੰਗ ਬਹੁਤ ਉੱਡਦੇ ਨੇ, ਚਾਈਨਾ ਡੋਰਾਂ ਦਾ ਬਹੁਤ ਇਸਤੇਮਾਲ ਕੀਤਾ ਜਾਂਦਾ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ ਪਾਬੰਦੀਆਂ ਵੀ ਲਗਾਈਆਂ ਜਾਂਦੀਆਂ ਨੇ, ਪਰ China Dor ਦੇ ਨਾਲ ਹੋਣ ਵਾਲੇ ਹਾਦਸੇ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ। ਫਿਲਹਾਲ ਅੱਜ ਅਸੀਂ ਇਸੇ ਮੁੱਦੇ ਤੇ ਗੱਲਬਾਤ ਕਰਾਂਗੇ। ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਚੰਦਰਕਾਂਤ ਚੱਢਾ ਜੀ, ਜੋ ਕਿ ਸ਼ਿਵ ਸੈਨਾ ਆਗੂ ਨੇ ਤੇ ਨਾਲ ਸਮਾਜ ਸੇਵੀ ਨੇ, ਕਾਫੀ ਸਮੇਂ ਤੋਂ ਜਿਹੜੇ ਸਮਾਜ ਸੇਵਾ ਵੀ ਕਰਦੇ ਨਜ਼ਰ ਆ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਦੇਖਦੇ ਹੋ ਕਿ ਇੰਨੇ ਸਮੇਂ ਤੋਂ ਤੁਸੀਂ ਸਮਾਜ ਸੇਵਾ ਕਰ ਰਹੇ ਹੋ ਔਰ ਇਸ ਮੁੱਦੇ ਤੇ ਬਹੁਤ ਵਾਰੀ ਤੁਸੀਂ ਬੋਲੇ ਵੀ ਹੋ ਖੁੱਲ੍ਹ ਕੇ ਕਿ China Dor, ਜਿਹੜੀ ਕਿ ਤੁਸੀਂ ਨਾਮ ਦਿੱਤਾ ਹੈ ਕਾਤਿਲ ਡੋਰ, ਤੇ ਰੁਕਣ ਦਾ ਨਾਮ ਕਿਉਂ ਨਹੀਂ ਲੈ ਰਹੀ ਫਿਰ?
ਸਭ ਤੋਂ ਪਹਿਲਾਂ ਤਾਂ ਮੈਂ ਦਾ city home news ਆਤਮਾ ਚੈਨਲ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਗੰਭੀਰ ਵਿਸ਼ੇ ਤੇ ਅੱਜ ਮੈਨੂੰ ਆਪਦੇ ਸਟੂਡੀਓ ਬੁਲਾ ਕੇ ਇਸ ਵਿਸ਼ੇ ਦੇ ਉੱਤੇ ਗੱਲ ਰੱਖਣ ਦਾ ਮੌਕਾ ਦਿੱਤਾ ਹੈ। ਬਿਲਕੁਲ, ਅਸੀਂ ਕਰੀਬ 13-14 ਸਾਲ ਤੋਂ ਪ੍ਰਯਾਸ ਕਰ ਰਹੇ ਹਾਂ ਲੋਕਾਂ ਨੂੰ ਜਗਾਉਣ ਦਾ, ਕਿਉਂਕਿ ਆਂਕੜਾ ਜੇ ਆਪਾਂ ਦੇਖੀਏ ਤਾਂ ਇੱਕ ਨਹੀਂ, ਦੋ ਨਹੀਂ, ਹਰ ਸਾਲ ਕਿਤੇ ਨਾ ਕਿਤੇ ਤਿੰਨ ਤੋਂ ਚਾਰ ਮੌਤਾਂ, ਹਜ਼ਾਰਾਂ ਐਸੇ ਇੰਸੀਡੈਂਟਸ ਜਿਹੜੇ ਮੀਡੀਆ ਦੇ ਵਿੱਚ ਆ ਜਾਂਦੇ, ਲੇਕਿਨ ਹਜ਼ਾਰਾਂ ਐਸੇ ਇੰਸੀਡੈਂਟਸ ਵੀ ਨੇ ਜਿਹੜੇ ਮੀਡੀਆ ਸਾਹਮਣੇ ਨਹੀਂ ਆਉਂਦੇ, ਸਾਡੇ ਤੱਕ ਅਪਰੋਚੇਬਲ ਨਹੀਂ ਹੁੰਦੇ। ਲੇਕਿਨ ਕਿਸੇ ਦੀ ਉਂਗਲ ਵੱਢੀ ਜਾਂਦੀ ਹੈ, ਕਿਸੇ ਦੀ ਗਰਦਨ ਵੱਢੀ ਜਾਂਦੀ ਹੈ। ਇਹ ਤਾਂ ਹੈਗੇ ਨੇ ਮਨੁੱਖਾਂ ਦੇ ਕੇਸ, ਸਾਡੇ ਜਿਹੜੇ ਕੁਝ ਭਰਾਵਾਂ ਭੈਣਾਂ ਦੇ, ਦੋਸਤਾਂ ਦੇ, ਬੱਚਿਆਂ ਦੇ ਜਿਹੜੇ ਕੇਸ ਸਾਹਮਣੇ ਆਏ। ਲੇਕਿਨ ਜੇ ਗੱਲ ਕਰੀਏ ਬੇਜ਼ੁਬਾਨ ਪੰਛੀਆਂ ਦੀ, ਜਿਹੜੇ ਆਪਦਾ ਕਿਸੇ ਨੂੰ ਦਰਦ ਬਿਆਨ ਵੀ ਨਹੀਂ ਕਰ ਸਕਦੇ, ਕਿੰਨੇ ਬੇਜ਼ੁਬਾਨ ਪੰਛੀਆਂ ਦੀ ਜਾਨ ਚਲੇ ਜਾਂਦੀ ਹੈ। 14-15 ਸਾਲ ਤੋਂ ਅਸੀਂ, ਸਾਡੀ ਟੀਮ ਜਿਹੜੀ ਹੈ, ਉਹ ਲਗਾਤਾਰ ਪ੍ਰਯਾਸ ਕਰ ਰਹੀ ਹੈ ਕਿ ਲੋਕਾਂ ਨੂੰ ਕਿਵੇਂ ਜਗਾਇਆ ਜਾਵੇ, ਕਿਉਂਕਿ ਜਿਹੜੇ ਇਸ ਕਾਤਲ ਡੋਰ ਨੂੰ ਅਸੀਂ ਕਾਤਲ ਡੋਰ ਨਾਂ ਇਸੇ ਕਰਕੇ ਦਿੱਤਾ ਵੀ ਇਹ ਕਤਲ ਕਰ ਰਹੀ ਹੈ। ਇਹ ਕੋਈ ਹਾਦਸਾ ਨਹੀਂ ਹੈ ਕੋਈ, ਇਹ ਬਿਲਕੁਲ ਸੋਚ ਸਮਝ ਕੇ ਲੋਕਾਂ ਨੂੰ। ਪਹਿਲੇ ਸਾਲ ਤਾਂ ਹੋ ਸਕਦਾ ਹੈ, ਜਦੋਂ ਅੱਜ ਤੋਂ ਅਸੀਂ ਸਟਾਰਟਿੰਗ ਕੀਤੀ 2011 ਚ ਸਮਥਿੰਗ, ਅਸੀਂ ਜਦੋਂ ਇਹ ਮੁਹਿੰਮ ਸਟਾਰਟ ਕੀਤੀ, ਜਦੋਂ ਅਸੀਂ ਇਹ ਦੇਖਿਆ ਵੀ ਇਹਦੇ ਬੜੇ ਨਤੀਜੇ ਗੰਭੀਰ ਨੇ, ਔਰ 2011, 12, 13, 14 ਦੇ ਵਿੱਚ ਅਸੀਂ ਬੜਾ ਇਸ ਮੂਵਮੈਂਟ ਨੂੰ ਤੇਜ਼ੀ ਨਾਲ ਚਲਾਇਆ, ਕਿਉਂਕਿ ਸਾਨੂੰ ਪਤਾ ਸੀ ਵੀ ਨਵੀਂ ਨਵੀਂ ਚੀਜ਼ ਹੈ, China Dor ਬਾਜ਼ਾਰ 'ਚ ਇੱਕੋ ਦਮ ਆਈ ਹੈ, ਲੋਕਾਂ ਨੂੰ ਜਗਾਉਣ ਲਈ ਲੋਕਾਂ ਨੂੰ ਉਹਨਾਂ ਦੇ ਨੁਕਸਾਨ ਦੱਸਣੇ ਪੈਣੇ ਆ। ਅਸੀਂ ਸਕੂਲਾਂ ਵੱਲ ਮੂਵ ਕੀਤਾ, ਕਾਲਜਾਂ ਵੱਲ ਮੂਵ ਕੀਤਾ, ਰੱਖ ਬਾਗ, ਰੋਜ਼ ਗਾਰਡਨ, ਜਿੱਥੇ ਵੀ ਲੋਕਾਂ ਦੀ ਦਿਨਚਰਿਆ ਸੀ, ਉੱਥੇ ਮੂਵ ਕਰਕੇ ਲੋਕਾਂ ਨੂੰ ਅਵੇਅਰ ਕਰਨ ਦਾ ਪ੍ਰਯਾਸ ਕੀਤਾ। ਇੱਥੇ ਹੀ ਬਸ ਨਹੀਂ, ਅਸੀਂ ਕਾਤਲ ਡੋਰ ਨਾਂ ਦੀ ਇੱਕ ਡਾਕੂਮੈਂਟਰੀ ਮੂਵੀ ਬਣਾਈ, ਬੜੇ ਅਸੀਂ ਪੰਫਲੇਟਸ ਵੰਡੇ, ਨੁੱਕੜ ਨਾਟਕ ਕੀਤੇ, ਬੈਨਰ ਲਗਾਏ। ਲੇਕਿਨ ਇਹ ਸਾਰੇ ਕੰਮ ਜਿਹੜੇ ਹੈ ਸਰਕਾਰ ਦੇ ਸਖਤੀ, ਸਰਕਾਰ ਵੱਲੋਂ ਬਣਾਏ ਗਏ ਕਾਨੂੰਨ ਤੋਂ ਬਿਨਾਂ ਅਸੰਭਵ ਹੈ, ਜੋ ਸਾਨੂੰ ਲੱਗਦਾ, ਕਿਉਂਕਿ ਅੱਜ ਤੱਕ ਇਹ ਵੀ ਦੇਖੋ ਹੈਰਾਨੀ ਦੀ ਗੱਲ ਹੈ, ਫਿਗਰਸ ਦੇ ਦੇਖੋ, ਹਰ ਸਾਲ ਲੁਧਿਆਣੇ ਛੱਡ ਕੇ ਪੂਰੇ ਪੰਜਾਬ ਦੀ ਗੱਲ ਕਰੀਏ, ਦੇਸ਼ ਦੀ ਗੱਲ ਕਰੀਏ, ਇੱਕ ਵੀ ਕੇਸ ਇਸ ਤਰ੍ਹਾਂ ਨਹੀਂ ਹੈ ਵੀ ਜਿਹਦੇ 'ਚ ਕੋਈ China Dor ਵੇਚਣ ਵਾਲੇ ਤੇ, ਉਡਾਉਣ ਵਾਲੇ ਤੇ, ਜਾਂ ਇਹਨੂੰ ਵਰਤੋਂ ਕਰਨ ਵਾਲੇ ਤੇ, ਜਾਂ ਇਹਨੂੰ ਖਰੀਦਣ ਵਾਲੇ ਤੇ, ਵੇਚਣ ਵਾਲੇ ਤੇ, ਜਾਂ ਇਹਨੂੰ ਬਣਾਉਣ ਵਾਲੇ ਤੇ, ਫੈਕਟਰੀ ਵਾਲੇ ਤੇ ਕਿਸੇ ਪਰਚੇ ਤੋਂ ਬਾਅਦ ਉਹਦੇ ਸਜ਼ਾ ਨਹੀਂ ਹੋਈ। ਨਾਲੇ ਇਹ ਕਿਹੜਾ ਕੋਈ ਪਾਕਿਸਤਾਨ ਤੋਂ ਆ ਰਿਹਾ, ਜਿਵੇਂ ਹਰ ਟਾਈਮ ਸਾਡੀ ਪ੍ਰਸ਼ਾਸਨ ਕੋਲ ਇੱਕ ਬਹਾਨਾ ਹੁੰਦਾ ਹੈ ਵੀ ਦੇਖੋ ਜਿਹੜਾ ਨਸ਼ਾ ਉਹ ਨਾਲ ਦਾ ਸਾਡਾ ਪੜੋਸੀ ਦੇਸ਼ ਭੇਜ ਰਿਹਾ ਜੀ, ਵੀ ਸਾਡੇ ਨਾਲ ਦਾ ਗੁਆਂਢੀ ਮੁਲਕ ਭੇਜ ਰਿਹਾ। ਇਹ ਤਾਂ ਆਪਣੇ ਸਾਡੇ ਪੰਜਾਬ 'ਚ ਵੀ ਬਣ ਰਹੀ ਹੈ, ਲੁਧਿਆਣੇ ਬਣ ਰਹੀ ਹੈ, ਕਰਨਾਲ ਬਣ ਰਹੀ ਹੈ, ਨੋਇਡਾ ਬਣ ਰਹੀ ਹੈ, ਬੈਂਗਲੌਰ। ਜੇ ਇਹ ਸਾਡੇ ਤੱਕ ਇਹ ਗੱਲਾਂ ਪਹੁੰਚ ਸਕਦੀਆਂ ਤਾਂ ਸਰਕਾਰਾਂ ਕੋਲ ਤਾਂ ਬਹੁਤ ਵੱਡੀਆਂ ਏਜੰਸੀਆਂ।
ਚੱਢਾ ਸਾਹਿਬ, ਕੀ ਸਮਝਦੇ ਹੋ ਤੁਸੀਂ, ਇੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ, ਤੁਸੀਂ ਬੋਲ ਰਹੇ ਹੋ ਕਿ ਡਾਕੂਮੈਂਟਰੀ ਮੂਵੀਜ਼ ਵੀ ਬਣਾਈਆਂ, ਤੁਸੀਂ ਉਹਦਾ ਵੀ ਨੁੱਕੜ ਨਾਟਕ ਵੀ ਕੀਤੇ ਹੈ, ਫਿਰ ਕਮੀ ਕਿੱਥੇ ਰਹਿ ਗਈ? ਅਵੇਅਰਨੈਸ ਕਿਉਂ ਇੰਨੀ ਘੱਟ ਹੈ ਫਿਰ ਵੀ?
ਦੇਖੋ, ਅਸੀਂ ਤਾਂ ਆਪਣੇ ਹਿੱਸੇ ਦਾ ਦੀਆ ਜਲਾ ਰਹੇ ਹਾਂ। ਉਹ ਕਹਿੰਦੇ ਨਾ ਵੀ ख्वाहिशों से नहीं गिरा करते हैं अक्सर फूल झोली में, करम की शाख को हिलाना पड़ता है। कुछ नहीं होगा कोसने से अंधेरे को, अपने हिस्से का दिया खुद ही जलाना पड़ता है। ਅਸੀਂ ਤਾਂ ਆਪਦੇ ਹਿੱਸੇ ਦਾ ਜਿਹੜਾ ਦੀਆ ਜਲਾ ਕੇ ਰੋਸ਼ਨੀ ਜਿਹੜੀ ਹੈ, ਉਹ ਜਾਗਰੂਕਤਾ ਵਾਲੀ ਰੋਸ਼ਨੀ, ਉਹ ਲਿਆਉਣ ਦਾ ਪ੍ਰਯਾਸ ਕਰ ਰਹੇ ਹਾਂ। ਪਰ ਮੈਨੂੰ ਲੱਗਦਾ ਕਿ ਪ੍ਰਮਾਤਮਾ ਨੂੰ ਡਰ ਕੇ ਮੈਂ ਇਹ ਗੱਲ ਕਹਿਣਾ, ਹਾਲਾਂਕਿ ਮੈਂ ਕਿਸੇ ਵਾਸਤੇ, ਇੱਕ ਪਰਿਵਾਰ ਵਾਸਤੇ ਮਾੜੀ ਨਹੀਂ ਸ਼ਬਦਾਵਲੀ ਵਰਤਣਾ ਚਾਹੁੰਦਾ। ਬੇਸ਼ੱਕ ਇਹ ਕੁਛ ਜਿਹੜੇ ਐਤਕੀ ਤਾਂ 2025 ਦੀ ਲੋਹੜੀ ਸੀ, ਲੋਕਾਂ ਨੇ ਬਹੁਤ ਖੁਸ਼ੀਆਂ ਨਾਲ ਮਨਾਈ ਹੋਏਗੀ, ਪਰ ਤਿੰਨ ਮੌਤਾਂ, ਇੱਕ ਛੋਟਾ ਜਿਹਾ ਬੱਚਾ ਮਾਸੂਮ ਜਿਹੜਾ ਅਜਨਾਲਾ ਦੇ ਵਿੱਚ, ਜਲੰਧਰ ਦੇ ਆਦਮਪੁਰ ਦੇ ਸਾਡੇ ਇੱਕ ਸਿੱਖ ਵੀਰ ਹਰਪ੍ਰੀਤ ਸਿੰਘ, ਔਰ ਇਸੇ ਤਰੀਕੇ ਇੱਕ ਹੋਰ ਮੌਤ ਜਿਹੜੀ ਹੈ ਉਹ ਤਰਨਤਾਰਨ 'ਚ। ਇਹ ਤਿੰਨ ਮੌਤਾਂ ਜਿਹੜੀਆਂ ਸਾਹਮਣੇ ਆ ਗਈਆਂ। ਨਾ ਜਾਣੇ ਹੋਰ ਵੀ ਕੋਈ ਮੌਤ ਹੋਈ ਹੋਏਗੀ ਜਾਂ ਕੋਈ ਵੱਡਾ ਇਨਸੀਡੈਂਸ ਹੋਇਆ ਹੋਏਗਾ ਜਿਹੜਾ ਸਾਡੇ ਤੱਕ ਨਹੀਂ ਪਹੁੰਚਿਆ। ਸੀਐਮਸੀ ਦੇ ਵਿੱਚ ਜੇਰੇ ਇਲਾਜ ਸੀ, ਮੈਂ ਜਿਹਦੀ ਵੀਡੀਓ ਵੀ ਪਾਈ, ਆਸ਼ੀਸ਼ ਜੋ ਲੜਕਾ ਸੀ ਜਿਹੜਾ ਏਸੀ ਦਾ ਕੰਮ ਕਰਦਾ, ਉਹਦੀ ਗਰਦਨ ਪੂਰੀ ਕੱਟੀ ਗਈ ਗਿੱਲ ਚੌਂਕ ਦੇ ਵਿੱਚ ਲੁਧਿਆਣੇ। ਇਹ ਸਿਰਫ ਲੁਧਿਆਣੇ ਦੇ ਕੁਝ ਕੇਸ ਮੈਂ ਦੱਸ ਰਿਹਾ, ਹਾਲਾਂਕਿ ਹਜ਼ਾਰਾਂ ਐਸੇ ਅੰਕੜੇ ਹੈ। ਇਹ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਵੀ ਜਦ ਤੱਕ ਲੋਕ ਇਸ ਤਰ੍ਹਾਂ ਆਪਣੀ ਇਨਸਾਨੀਅਤ ਨੂੰ, ਮਾਨਵਤਾ ਨੂੰ ਮਾਰ ਚੁੱਕੇ ਆ, ਕਿ ਉਹਨਾਂ ਨੂੰ ਜਦ ਤੱਕ ਆਪਣੇ ਆਪ ਨੂੰ ਪੀੜਾ ਨਹੀਂ ਹੁੰਦੀ ਜਾਂ ਉਹਨਾਂ ਦੇ ਘਰ ਤੱਕ ਇਹ ਦਸਤਕ ਨਹੀਂ ਦਿੰਦੀ, ਸ਼ਾਇਦ ਲੋਕ ਤਾਂ ਤੱਕ ਸੁਧਰਨ ਨਹੀਂ। ਇਹ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਜੇ ਅੱਜ ਕਿਸੇ ਹੋਰ ਦਾ ਨੁਕਸਾਨ ਹੋਇਆ, ਕਿਸੇ ਹੋਰ ਦਾ ਕੋਈ ਜੀਅ ਚਲਾ ਗਿਆ, ਤਾਂ ਤੁਹਾਡੇ ਵੱਲ ਵੀ ਇਹ ਆ ਸਕਦੀ ਹੈ। ਜਿਹੜਾ ਇਹਨੂੰ ਡੋਰ ਨੂੰ ਉਡਾ ਰਿਹਾ, ਕਿਤੇ ਇਸ ਭੁਲੇਖੇ 'ਚ ਨਾ ਰਵੇ ਕਿ ਮੈਂ ਜੇ ਇਹਦੀ ਡੋਰ ਦੀ ਵਰਤੋਂ ਕਰ ਰਿਹਾ ਜਾਂ ਇਹਨੂੰ ਬਣਾ ਰਿਹਾ ਜਾਂ ਵੇਚ ਰਿਹਾ, ਕੱਲ੍ਹ ਨੂੰ ਮੇਰੇ ਘਰ ਦਾ ਕੋਈ ਜੀਅ ਨਹੀਂ ਆਣਾ। ਲੋਕਾਂ ਨੂੰ ਥੋੜ੍ਹਾ ਜਿਹਾ ਇਹਦੇ ਤੇ ਸੋਚਣਾ ਪਏਗਾ। ਦੂਸਰਾ ਕਾਨੂੰਨ, ਕਾਨੂੰਨ ਸਖਤੀ ਨਾਲ ਬਣੇ, ਇਹਦੇ ਉੱਪਰ ਜਿਹੜੇ ਮੁਕੱਦਮੇ ਦਰਜ ਹੋਏ ਆ, ਇੱਕ ਚੈਨ ਬਣਾਈ ਜਾਵੇ। ਇਹ ਕੋਈ ਜਿਵੇਂ ਮੈਂ ਪਹਿਲੇ ਕਿਹਾ ਵੀ ਨਸ਼ਾ ਤਾਂ ਹੈ ਨਹੀਂ ਕਿ ਬਾਹਰਲੇ ਸੂਬੇ ਤੋਂ ਜਾਂ ਬਾਹਰਲੇ ਦੇਸ਼ ਚੋਂ ਆ ਗਿਆ। ਜੇ ਇੱਕ ਬੰਦੇ ਤੋਂ ਡੋਰ ਫੜੀ ਗਈ ਆ, ਲੁਧਿਆਣੇ ਪੰਜਾਬ 'ਚ ਐਡੇ ਪਰਚੇ ਹੋਏ ਆ, ਅਖੀਰ ਉਹ ਡੋਰ ਕਿੱਥੋਂ ਲੈ ਕੇ ਆਇਆ?
ਇੱਥੋਂ ਹੀ।
ਸੈਕਿੰਡ ਪਰਚਾ, ਉਹ ਡੋਰ ਕਿੱਥੋਂ ਲੈ ਕੇ ਆਇਆ? ਥਰਡ ਪਰਚਾ, ਉਹਦੀ ਬਣਾਈ ਕਿੱਥੋਂ ਗਈ? ਫੈਕਟਰੀ ਦੇ ਪਰਚਾ। ਜਦੋਂ ਫੈਕਟਰੀ ਤੱਕ ਪਹੁੰਚ ਗਿਆ, ਆਪੇ ਇਹ ਨਕੇਲ ਕੱਸੀ ਜਾਣੀ ਹੈ। ਥੋੜ੍ਹਾ ਚੈਨ ਬਣਾਉਣ ਦੀ ਲੋੜ ਹੈ। ਖਾਨਾ ਪੂਰਤੀ ਲਈ ਮੀਡੀਆ ਦੇ ਅੱਗੇ ਇੱਕ ਫੋਟੋਗ੍ਰਾਫ ਭੇਜ ਦੇਣੀ, ਲਓ ਜੀ ਅਸੀਂ ਇੰਨੀ ਆ ਡੋਰ ਕਾਬੂ ਕਰ ਲਈ। ਆਲਮੋਸਟ ਪੰਜਾਬ 'ਚ, ਮੈਂ ਕਿਸੇ ਪਾਰਟਿਕੂਲਰ ਲੁਧਿਆਣੇ ਦੀ ਜਾਂ ਇੱਕ ਸਿੰਗਲ ਆਫੀਸਰ ਦੀ ਗੱਲ ਨਹੀਂ ਕਰ ਰਿਹਾ, ਲੇਕਿਨ ਜੋ ਹੋ ਰਿਹਾ ਖਾਨਾ ਪੂਰਤੀ ਲਈ ਜਾਂ ਸਰਕਾਰ ਦੀ ਅਫਸਰਾਂ ਵੱਲੋਂ ਜੋ ਸਰਕਾਰ ਨੂੰ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ, ਮੈਂ ਅੱਜ ਸ਼ਬਦਾਵਲੀ ਵਰਤਣੀ ਪੈ ਰਹੀ ਹੈ, ਗੁੰਮਰਾਹ ਕੀਤਾ ਜਾ ਰਿਹਾ। ਇੰਨੇ ਸਾਲਾਂ 'ਚ, 14 ਸਾਲਾਂ 'ਚ ਡੋਰ ਨਹੀਂ ਬੰਦ ਹੋ ਰਹੀ, ਤਾਂ ਨਸ਼ਾ ਕਿੱਥੋਂ ਬੰਦ ਹੋਣਾ? ਲੋਕਾਂ ਦੇ ਸਵਾਲ ਆਪਾਂ ਪੜ੍ਹਦੇ ਹਾਂ ਨਾ ਸੋਸ਼ਲ ਨੈਟਵਰਕ ਤੇ। ਤੇ ਇਹ ਥੋੜ੍ਹਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਰੂਟ ਲੈਵਲ ਤੇ ਗੰਭੀਰ ਹੋਣਾ ਪਏਗਾ।
ਲੁਧਿਆਣਾ ਸ਼ਹਿਰ ਦੇ ਵਿੱਚ ਇੰਨੀਆਂ ਸੰਸਥਾਵਾਂ ਨੇ, ਜਿਵੇਂ ਤੁਸੀਂ ਬੋਲੇ ਸ਼ਿਵ ਸੈਨਾ ਦੇ ਆਗੂ ਹੀ ਇੰਨੇ ਨੇ, ਇੰਨੀਆਂ ਉਹਨਾਂ ਦੀਆਂ ਜਥੇਬੰਦੀਆਂ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਅਗਰ ਸਾਰੇ ਇਕੱਠੇ ਹੋ ਕੇ ਮੁਹਿੰਮ ਚਲਾਣ ਤੇ ਅਵੇਅਰਨੈਸ ਨਹੀਂ ਆ ਸਕਦੀ ਲੁਧਿਆਣਾ ਸ਼ਹਿਰ ਦੇ ਵਿੱਚ?
ਨਹੀਂ, ਇਸ ਇਸ਼ੂ ਤੇ ਸਾਰੇ ਇਕੱਠੇ ਆ।
ਬਾਕੀ ਤਾਂ ਅਸੀਂ ਬਾਹਰ ਦੀ ਬਾਅਦ ਚੋਂ ਗੱਲ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਸੀਂ ਅੱਜ ਤੋਂ 4 ਸਾਲ, 5 ਸਾਲ ਪਹਿਲਾਂ ਵੀ ਇੱਕ ਪਲੇਟਫਾਰਮ ਬਣਾ ਕੇ ਸਾਰੀਆਂ ਸੰਸਥਾਵਾਂ ਤੋਂ ਸਮਰਥਨ ਪ੍ਰਾਪਤ ਕੀਤਾ ਹੋਇਆ ਹੈ, ਸਾਰੇ ਰਾਜਨੀਤਿਕ ਦਲਾਂ ਤੋਂ ਸਮਰਥਨ ਲਿਆ ਹੋਇਆ ਹੈ। ਅਸੀਂ ਚੀਫ ਮਿਨਿਸਟਰ ਸੁਖਬੀਰ ਬਾਦਲ ਜੋ ਰਹੇ ਨੇ, ਡਿਪਟੀ ਚੀਫ ਮਿਨਿਸਟਰ, ਉਹਨਾਂ ਨੂੰ ਮਿਲ ਕੇ ਮੰਗ ਪੱਤਰ ਦਿੱਤਾ। ਵਿਧਾਨ ਸਭਾ ਦੇ ਸਪੀਕਰ ਉਸ ਟਾਈਮ ਦੇ ਰਹੇ ਅਟਵਾਲ ਸਾਹਿਬ ਨੂੰ ਦਿੱਤਾ। ਰਵਨੀਤ ਬਿੱਟੂ ਜਦੋਂ ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੂੰ ਮਿਲ ਕੇ ਇਸ ਮੁੱਦੇ ਵੱਲ ਧਿਆਨ ਦੇਣ ਲਈ ਕਿਹਾ ਵੀ ਤੁਸੀਂ ਉੱਥੇ ਦੇਸ਼ ਦੀ ਸੰਸਦ ਦੇ ਵਿੱਚ ਉਠਾਓ। ਭਾਰਤ ਭੂਸ਼ਣ ਆਸ਼ੂ ਜੋ ਮੰਤਰੀ ਰਹੇ ਨੇ, ਉਹਨਾਂ ਨੂੰ ਦਿੱਤਾ। ਮਤਲਬ ਅਸੀਂ ਤਾਂ ਚਰਨਜੀਤ ਚੰਨੀ, ਸੁਖਜਿੰਦਰ ਰੰਧਾਵਾ, ਹਰ ਪਾਸੇ ਮੂਵ ਕੀਤਾ। ਹੁਣ ਵੀ ਅਸੀਂ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਨੂੰ ਪਿੱਛੇ ਚੌਧਰੀ ਮਦਨ ਲਾਲ ਬੱਗਾ ਜੀ ਨੂੰ, ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਅਸੀਂ ਮਿਲੇ ਸੀ, ਜਿਨ੍ਹਾਂ ਨੇ ਇੱਕ ਚਲੋ ਦੇਰ ਆਇਆ ਦਰੁਸਤ ਕਦਮ ਭਗਵੰਤ ਮਾਨ ਸਰਕਾਰ ਨੇ, ਕਿਉਂਕਿ ਅੱਜ ਤੋਂ 7-10 ਸਾਲ ਪਹਿਲਾਂ ਜਦੋਂ ਦਿੱਲੀ ਦੇ ਵਿੱਚ ਮਹਿਜ ਤਿੰਨ ਹਾਦਸੇ ਹੋਏ ਸੀ, ਤਾਂ ਅਰਵਿੰਦ ਕੇਜਰੀਵਾਲ ਦੀ ਸਰਕਾਰ ਨੇ, ਦਿੱਲੀ ਸਰਕਾਰ ਨੇ ਇੱਕ ਬੜਾ ਅੱਛੇ ਕਦਮ ਦੀ ਸਰਾਹਨਾ ਹੋਣੀ ਚਾਹੀਦੀ ਹੈ, ਸ਼ਲਾਘਾ ਹੋਣੀ ਚਾਹੀਦੀ ਹੈ। ਉਹਨਾਂ ਨੇ ਮਹਿਜ ਤਿੰਨ ਕੇਸਾਂ ਤੋਂ ਬਾਅਦ ਇਸ ਡੋਰ ਨੂੰ ਵੇਚਣ ਵਾਲਿਆਂ ਦੇ ਖਿਲਾਫ 5 ਸਾਲ ਦੀ ਸਜ਼ਾ, 5 ਲੱਖ ਰੁਪਏ ਜੁਰਮਾਨਾ ਮੁਕੱਰਰ ਕੀਤਾ, ਜਿਹੜਾ ਇੱਕ ਬੜਾ ਵਧੀਆ ਅੱਛਾ ਕਦਮ ਸੀ। ਹਾਲਾਂਕਿ ਪੰਜਾਬ ਦੇ ਅੰਦਰ ਸਾਡੇ ਇਸ ਤਰੀਕੇ ਦੇ ਕਾਨੂੰਨ ਚ ਆਉਣ ਨੂੰ ਬਹੁਤ ਦੇਰੀ ਲੱਗ ਗਈ। ਅੱਜ ਜ਼ਰੂਰ ਪੰਜਾਬ ਸਰਕਾਰ ਨੇ ਇੱਕ ਇਨੀਸ਼ੀਏਟਿਵ ਲਿਆ ਕਿ ਜਿਹੜਾ ਇਸ ਡੋਰ ਨੂੰ ਵੇਚਦਾ ਫੜਿਆ ਜਾਂਦਾ, ਜਿਹੜੀ ਵਰਤੋਂ ਕਰਦਾ ਫੜਿਆ ਜਾਂਦਾ, ਉਸ ਵਿਅਕਤੀ ਦੇ ਖਿਲਾਫ 15 ਲੱਖ ਰੁਪਏ ਜੁਰਮਾਨੇ ਦਾ ਪ੍ਰਾਵਧਾਨ ਲਿਆਂਦਾ।
ਉੱਥੇ ਇਸ ਡੋਰ ਨੂੰ ਫੜਾਉਣ ਵਾਲਿਆਂ ਦੀ ਸੂਚਨਾ ਦੇਣ ਤੇ 25,000 ਤੱਕ ਦਾ ਨਕਦ ਇਨਾਮ ਵੀ ਘੋਸ਼ਣਾ ਕੀਤੀ। ਚਲੋ, ਦੇਰ ਆਇਆ ਦਰੁਸਤ ਕਦਮ ਜ਼ਰੂਰ ਹੈ, ਲੇਕਿਨ ਗੱਲ ਫਿਰ ਉੱਥੇ ਹੀ ਹੈ ਕਿ ਚੈਨ ਬਣਾਉਣੀ ਜ਼ਰੂਰੀ ਹੈ। ਸਿੰਗਲ ਪਰਚੇ ਤੋਂ ਬਾਅਦ ਨੈਕਸਟ, ਨੈਕਸਟ ਤੋਂ ਬਾਅਦ ਨੈਕਸਟ, ਫੈਕਟਰੀ ਤੱਕ ਜਿਹੜਾ ਇਹਨੂੰ ਬਣਾ ਰਿਹਾ ਔਰ ਉਹਦੇ ਉੱਪਰ ਇੱਕ ਐਸੀ ਕਾਰਵਾਈ ਜਿਹੜੀ ਕਿ ਬਾਕੀਆਂ ਵਾਸਤੇ ਮਿਸਾਲ ਹੋਵੇ, ਕਿਉਂਕਿ ਇਹ ਲੋਕ ਕਿਤੇ ਨਾ ਕਿਤੇ ਲੋਕਾਂ ਦਾ ਕਤਲ ਤਾਂ ਕਰ ਰਹੇ ਆ। ਅੱਜ ਜਿਹੜੇ ਕਿਸੇ ਨੇ ਰੰਜਿਸ਼ ਕੋਈ ਕੱਢਣੀ ਹੈ ਤਾਂ ਦੋ ਵਿਅਕਤੀ ਮਿਲ ਕੇ ਡੋਰ ਫੜਨ, ਜਿਹੜਾ ਮਰਜ਼ੀ ਗਲਾ ਵੱਢ ਦੇਣ ਤੇ ਕੋਈ ਸੁਣਵਾਈ ਨਹੀਂ ਹੈ। ਜਦੋਂ ਕਤਲ ਕਰਨ ਵਾਲੇ ਨੂੰ ਪਤਾ ਹੋਏਗਾ ਵੀ ਮੈਨੂੰ ਕਤਲ ਦੀ ਸਜ਼ਾ ਮਿਲਣੀ ਹੈ, ਤਾਂ ਉਹ ਇਸ ਤਰੀਕੇ ਦੇ ਕਤਲ ਕਰਨਾ ਬੰਦ ਕਰੇਗਾ।
ਜਿਵੇਂ ਤੁਸੀਂ ਕਿਹਾ ਕਿ ਆਮ ਕਤਲ ਦੀ ਸਜ਼ਾ ਗਿਣੀ ਹੋਈ ਹੈ, ਲੇਕਿਨ China Dor ਦੀ ਸਜ਼ਾ ਨਹੀਂ ਹੈ। ਤੁਹਾਡੇ ਹਿਸਾਬ ਨਾਲ ਬਿਲਕੁਲ ਇਹਦੀ ਸਜ਼ਾ ਕਤਲ ਦੀ ਹੋਣੀ ਚਾਹੀਦੀ ਹੈ?
ਬਿਲਕੁਲ ਕਤਲ ਦੀ ਹੋਣੀ ਚਾਹੀਦੀ ਔਰ ਬਿਲਕੁਲ ਤੱਥਾਂ ਦੇ ਆਧਾਰ ਤੇ ਹੋਣੀ ਚਾਹੀਦੀ ਹੈ, ਕਿਉਂਕਿ ਇਸ ਵਿਸ਼ੇ ਤੇ ਪਹਿਲਾਂ 302 ਵੀ ਲੱਗੀ, 307 ਵੀ ਕੁਝ ਕੇਸਾਂ 'ਚ ਲੱਗੀ, ਲੇਕਿਨ ਮਾਨਯੋਗ ਅਦਾਲਤ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਪ੍ਰੂਵ ਨਹੀਂ ਹੋ ਪਾਉਂਦਾ। ਜਿਹੜਾ ਸਾਡਾ ਪ੍ਰਸ਼ਾਸਨ ਹੈ ਉਹਨੂੰ ਸਾਬਤ ਨਹੀਂ ਕਰ ਪਾਉਂਦਾ ਤੇ ਬੜੇ ਆਰੋਪੀ ਜਿਹੜੇ ਨੇ ਬੜੇ ਆਸਾਨੀ ਦੇ ਨਾਲ ਛੁੱਟ ਜਾਂਦੇ ਆ। ਉਹਨਾਂ ਨੂੰ ਮਹਿਜ ਕੁਝ ਹਜ਼ਾਰਾਂ ਰੁਪਏ ਦਾ ਜੁਰਮਾਨਾ ਹੁੰਦਾ, ਸ਼ਾਇਦ ਉਹਦਾ ਹੀ ਉਹ ਫਾਇਦਾ ਲੈ ਕੇ ਹਰ ਸਾਲ ਉਹੀ ਚਿਹਰੇ ਡੋਰ ਵੇਚਦੇ ਆ। ਲੁਧਿਆਣੇ ਸ਼ਹਿਰ 'ਚ ਕਿੰਗ ਪਿਨ ਬੈਠੇ ਆ ਜੀ, ਜਿਹੜੇ ਇਸ ਡੋਰ ਨੂੰ ਪੂਰੇ ਪੰਜਾਬ 'ਚ, ਦੇਸ਼ 'ਚ ਸਪਲਾਈ ਕਰ ਰਹੇ ਆ। ਦੇਸ਼ ਤੋਂ ਡੋਰ ਲੁਧਿਆਣੇ ਐਂਟਰ ਕਰਦੀ ਹੈ, ਲੁਧਿਆਣੇ ਤੋਂ ਅਗਾਂਹ ਹੋਰ ਜ਼ਿਲ੍ਹਿਆਂ ਜਾਂਦੀ ਹੈ।
ਇੱਕ ਸਵਾਲ ਬੜਾ ਵੱਡਾ ਬਣਦਾ ਹੈ ਕਿ ਕਿਸੇ ਦੀ ਜਾਨ ਦੀ ਕੀਮਤ, ਕਿਸੇ ਦੀ ਸਿਹਤ ਦੀ ਕੀਮਤ ਸਿਰਫ ਕੁਝ ਹਜ਼ਾਰ ਰੁਪਏ।
ਦੇਖੋ, ਇਹ ਜਦੋਂ ਕਈ ਲੋਕਾਂ ਦਾ ਸਵਾਲ ਮੇਰੇ ਤੇ ਵੀ ਆਇਆ ਵੀ ਤੁਸੀਂ ਇਕੱਲੇ ਹੀ ਕਿਉਂ ਲੱਗੇ ਰਹਿੰਦੇ, ਜਿਵੇਂ ਤੁਸੀਂ ਵੀ ਪੁੱਛਿਆ, ਮੈਂ ਕਿਤੇ ਨਾ ਕਿਤੇ ਸਵਾਰਥੀ ਹੋ ਕੇ ਵੀ ਲੱਗਾ। ਮੈਂ ਤੁਹਾਡੇ ਕੈਮਰੇ ਤੇ ਔਨ ਰਿਕਾਰਡ ਕਹਿ ਰਿਹਾ ਵੀ ਸਵਾਰਥ ਵੀ ਹੋ ਸਕਦਾ ਮੇਰਾ। ਮੈਂ ਨਹੀਂ ਚਾਹੁੰਦਾ ਕਿ ਮੇਰਾ ਕੱਲ੍ਹ ਨੂੰ ਮੇਰਾ ਆਪਣਾ ਬੱਚਾ ਤੇ ਕਿਸੇ ਡਰ ਖੌਫ ਤੋਂ ਨਿਕਲੇ ਵੀ ਕੋਈ ਡੋਰ ਜਿਹੜਾ ਲਾਪਰਵਾਹੀ ਨਾਲ ਜਿਹੜਾ ਇਸ ਡੋਰ ਨੂੰ ਬਣਾਉਂਦਾ ਹੈ, ਵੇਚਦਾ ਜਾਂ ਖਰੀਦਦਾ ਤੇ ਉਡਾਉਂਦਾ, ਉਹਦੀ ਗਲਤੀ ਦਾ ਖਾਮਿਆਜਾ ਮੇਰਾ ਆਪਣਾ ਬੇਟਾ ਭੁਗਤੇ ਜਾਂ ਮੈਂ ਭੁਗਤਾਂ ਜਾਂ ਮੇਰੇ ਪਰਿਵਾਰ ਦਾ ਕੋਈ ਹੋਰ ਜੀਅ ਭੁਗਤੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪਰਿਵਾਰ ਲਈ, ਉਸ ਤੋਂ ਬਾਅਦ ਜਿੰਨੇ ਆ ਪਰਿਵਾਰ ਹਾਦਸਾਗ੍ਰਸਤ ਹੋ ਗਏ, ਜਿਨ੍ਹਾਂ ਦੀਆਂ ਜੇਰੇ ਇਲਾਜ ਵੀ ਰਹੇ, ਜਿਨ੍ਹਾਂ ਦੀ ਮੌਤਾਂ ਹੋ ਗਈਆਂ, ਉਹ ਵੀ ਸਾਡੇ ਪਰਿਵਾਰ ਹੀ ਨੇ। ਇੱਕ ਪਾਸੇ ਤਾਂ ਅਸੀਂ ਪੰਜਾਬ ਦੇ ਸਾਰੇ ਆਪਾਂ ਭੈਣ ਭਰਾਵਾਂ ਵਾਂਗ ਰਹਿੰਦੇ ਹਾਂ ਵੀ ਸਾਡੇ ਸਾਰੇ ਅਸੀਂ ਇੱਕ ਦੂਜੇ ਦੇ ਨਾਲ ਸੰਗੀ ਆ, ਲੇਕਿਨ ਦੂਜੇ ਪਾਸੇ ਇੱਕ ਦੂਜੇ ਨੂੰ ਮਾਰਨ ਤੱਕ ਜਾ ਰਹੇ ਹਾਂ, ਚਾਹੇ ਉਹ ਜਾਣੇ ਅਣਜਾਣੇ ਸਹੀ। ਉਹ ਪਹਿਲਾਂ ਸੀ ਜਾਣੇ ਅਣਜਾਣੇ, ਪਹਿਲਾਂ ਤਾਂ ਲੋਕਾਂ ਨੂੰ ਸ਼ਾਇਦ ਇਸ ਬਾਰੇ ਨਹੀਂ ਪਤਾ ਸੀ ਵੀ China Dor ਦੇ ਇੰਨੇ ਗੰਭੀਰ ਜਿਹੜੇ ਨਤੀਜੇ ਆ, ਲੇਕਿਨ ਅੱਜ ਤਾਂ ਸੋਚੇ ਸਮਝੇ ਸ਼ੜਯੰਤਰ ਦੇ ਨਾਲ ਮੈਂ ਕਹਾਂਗਾ ਕਿ ਲੋਕੀ ਦੂਜੇ ਵਿਅਕਤੀ ਨੂੰ ਮਾਰਨ ਤੱਕ ਜਾ ਰਹੇ ਆ।
ਕਿਵੇਂ ਦੇਖਦੇ ਹੋ ਫਿਰ ਪ੍ਰਸ਼ਾਸਨ ਦੀ ਨਾਕਾਮੀ ਕਿੱਥੋਂ ਹੈ?
ਪ੍ਰਸ਼ਾਸਨ ਦਾ ਫੇਲੀਅਰ ਇੱਥੇ ਹੀ ਸਾਬਤ ਹੋ ਜਾਂਦਾ ਵੀ ਜਦੋਂ ਇੱਕ ਪਰਚੇ ਤੋਂ ਅਗਾਂਹ ਨਹੀਂ ਜਾਇਆ ਜਾਂਦਾ। ਜਦੋਂ ਇੱਕ ਵਿਅਕਤੀ ਡੋਰ ਫੜੀ ਗਈ, ਉਸ ਤੋਂ ਅੱਗੇ ਦੀ ਕਾਰਵਾਈ, ਉਹਨੂੰ ਸਜ਼ਾ ਤੱਕ ਲੈ ਜਾਣ ਦੀ ਕਾਰਵਾਈ, ਜਦ ਤੱਕ ਸਜ਼ਾ ਨਹੀਂ ਹੋਏਗੀ, ਜਦ ਤੱਕ ਐਸੀਆਂ ਉਦਾਹਰਨਾਂ ਨਹੀਂ ਪੇਸ਼ ਹੋਣਗੀਆਂ ਕਿ ਜਿੱਦਾਂ ਮੰਨ ਲਓ ਹੁਣ ਕੋਈ ਵਿਅਕਤੀ ਕੱਲ੍ਹ ਨੂੰ ਕਿਸੇ ਦਾ ਕਤਲ ਕਰ ਦਿੰਦਾ ਹੈ, ਮਾਫ ਕਰਨਾ, ਰੇਪ ਕਰ ਦਿੰਦਾ, ਤਾਂ ਉਹਨੂੰ ਪਤਾ ਕਿ ਉਹਦਾ ਅੰਜਾਮ ਕੀ ਹੋਣਾ, ਵੀ ਉਹਨੂੰ ਐਸੀ ਸਜ਼ਾ ਮਿਲਣੀ ਹੈ ਜਿਹੜੀ ਕਾਨੂੰਨ ਨੇ ਉਹਨੂੰ ਐਸਾ ਛਿੱਕੇ ਟੰਗ ਦੇਣਾ 14 ਸਾਲ, 7 ਸਾਲ ਲਈ ਵੀ ਉਹਦੀ ਜ਼ਿੰਦਗੀ ਬਰਬਾਦ ਹੋਣੀ ਹੈ।
ਬਿਲਕੁਲ ਸੱਚ।
ਲੇਕਿਨ ਡੋਰ ਵਾਲੇ ਮਾਮਲੇ ਜਿਹੜਾ ਸਰੇਆਮ ਕਤਲ ਕਰ ਰਿਹਾ ਵਿਅਕਤੀ, ਲੋਕਾਂ ਦੇ ਨਾਲ ਬੇਜ਼ੁਬਾਨ ਪੰਛੀਆਂ ਦੀ ਪਰਿਆਵਰਨ ਨੂੰ ਨੁਕਸਾਨ ਪਹੁੰਚਾ ਰਿਹਾ ਔਰ ਐਸੇ ਹੀ ਸਾਡੇ ਐਟਮੋਸਫੇਅਰ ਨੂੰ ਨੁਕਸਾਨ ਪਹੁੰਚਾ ਰਿਹਾ, ਲੇਕਿਨ ਉਹਨੂੰ ਕੋਈ ਕਿਸੇ ਗੱਲ ਦਾ ਕਾਨੂੰਨ ਦਾ ਡਰ ਇਸੇ ਲਈ ਨਹੀਂ ਹੈ, ਉਹ ਵੀ ਸਜ਼ਾ ਨਹੀਂ ਹੈ। ਜਦ ਤੱਕ ਸਜ਼ਾ ਵੱਲ ਨਹੀਂ ਆਪਾਂ ਲੈ ਕੇ ਜਾਂਦੇ, ਮਾਨਯੋਗ ਪੁਲਿਸ ਅਫਸਰ ਜਿਹਨੇ ਵੀ ਇਸ ਕੇਸ ਕਰਦੇ ਆ ਡੋਰ ਦੇ ਉੱਤੇ, ਜਦ ਤੱਕ ਉਹਨੂੰ ਅੱਗੇ ਨਹੀਂ ਲਿਜਾਂਦੇ, ਮੈਂ ਨਹੀਂ ਸਮਝਦਾ ਡੋਰ ਨੂੰ ਠੱਲ ਪਾਉਣਾ ਸੰਭਵ ਹੈ।
ਜੀ ਬਿਲਕੁਲ। ਆਫ ਰਿਕਾਰਡ ਸੁਣਨ ਚ ਆਇਆ ਸੀ ਕਿ ਇੱਕ ਡੋਰ, ਕਾਤਿਲਾਨਾ ਡੋਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਾਤਿਲਾਨਾ ਡੋਰ ਦੇ ਕਾਰਨ ਇੱਕ ਧੀ ਦਾ ਘਰ ਵੀ ਟੁੱਟ ਗਿਆ।
ਕਈ ਪਰਿਵਾਰ ਤਬਾਹ ਹੋਏ, ਐਸੀ ਗੱਲ ਨਹੀਂ ਹੈ ਵੀ ਜੇ ਮੈਂ ਗੱਲ ਕਰਾਂ ਗੀਤਾ ਰਾਣੀ, ਮੇਰੇ ਕੋਲ ਫਿਗਰ ਨੇ, 2014 31 ਦਸੰਬਰ, ਉਹ ਵਿਚਾਰੀ ਦਾ 17 ਫਰਵਰੀ 2015 ਨੂੰ ਮੈਰਿਜ ਸੀ ਤੇ ਹਾਈ ਟੈਂਸ਼ਨ ਤਾਰਾਂ ਦੀ ਇਸ ਡੋਰ ਦੀ ਵਜ੍ਹਾ ਨਾਲ ਚਪੇਟ ਚ ਆਉਣ ਕਾਰਨ ਉਹ ਵਿਚਾਰੀ ਡੈਥ ਹੋ ਗਈ ਤੇ ਉਹਦਾ ਤਾਂ ਹੱਸਦਾ ਖੇਡਦਾ ਪਰਿਵਾਰ ਸੀ, ਉਹਦੀ ਮੈਰਿਜ ਸੀ, ਨਹੀਂ ਹੋ ਸਕੀ। ਇਸੇ ਤਰੀਕੇ ਖੰਨੇ ਰਜਨੀਸ਼ ਸ਼ਰਮਾ ਜੀ ਦਾ ਪਰਿਵਾਰ ਅੱਜ ਉਹ ਕਿਸ ਤਰੀਕੇ ਨਾਲ ਭੁਗਤ ਰਿਹਾ ਹੈ ਇਸ ਡੋਰ ਦੇ ਅੰਜਾਮ ਨੂੰ, ਇਹ ਉਹਨਾਂ ਨੂੰ ਪਤਾ। ਕਈ ਐਸੇ ਉਦਾਹਰਨ ਨੇ ਜਿਹੜੇ ਕਈ ਪਰਿਵਾਰ ਉਜੜ ਹੀ ਗਏ, ਕਿਉਂਕਿ ਡੋਰ ਦੇ ਨਾਲ ਇੱਕ ਵਿਅਕਤੀ ਚਲਾ ਗਿਆ, ਲੇਕਿਨ ਉਸ ਵਿਅਕਤੀ ਦੇ ਜਾਣ ਤੋਂ ਬਾਅਦ ਪਰਿਵਾਰ 'ਚ ਕੀ ਹਾਲਾਤ ਪੈਦਾ ਹੋਏ, ਮੈਂ ਤੁਹਾਡੇ ਕੈਮਰੇ ਤੇ ਨਹੀਂ ਕਹਿਣਾ ਚਾਹੁੰਦਾ, ਲੇਕਿਨ ਇਹ ਸੋਚਣ ਦਾ ਵਿਸ਼ਾ, ਜੇ ਘਰ ਦਾ ਇੱਕ ਵਿਅਕਤੀ ਕਮਾਉਣ ਵਾਲਾ ਇਕੱਲਾ ਇਕੱਲਾ, ਜੇ ਉਹੀ ਡੋਰ ਇਹ ਲਾਪਰਵਾਹ ਲੋਕਾਂ ਕਰਕੇ, ਜਿਹੜੇ ਬੇਗੈਰਤ ਲੋਕ ਨੇ, ਜਿਹਨਾਂ ਦੀ ਇਨਸਾਨੀਅਤ ਮਰ ਚੁੱਕੀ ਹੈ, ਉਹਨਾਂ ਲੋਕਾਂ ਦੀ ਬੇਵਕੂਫੀ ਕਰਕੇ ਮੈਂ ਕਹਾਂਗਾ ਵੀ ਜੇ ਉਹਨਾਂ ਲੋਕਾਂ ਦੇ ਕਰਕੇ ਉਹ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਉਹਦੇ ਪਰਿਵਾਰ ਦਾ ਜੋ ਹਸ਼ਰ ਹੁੰਦਾ, ਤੇ ਇਹੋ ਜਿਹੇ ਲੋਕਾਂ ਨੂੰ ਤਾਂ ਨਰਕ ਦੇ ਵਿੱਚ ਵੀ ਥਾਂ ਨਹੀਂ ਮਿਲਣੀ। ਤੁਹਾਡੇ ਕੈਮਰੇ ਤੇ ਕਹਿਣਾ ਪੈ ਰਿਹਾ, ਮਾਫੀ ਚਾਹੁੰਦਾ, ਪਰ ਲੋਕਾਂ ਨੂੰ ਸ਼ਾਇਦ ਸ਼ਰਮ ਹੀ ਤਾਂ ਹੀ ਆਣੀ ਹੈ ਜਦੋਂ ਇਹ ਮੌਤ ਦੀ ਦਸਤਕ ਜਾਂ ਕੋਈ ਵੱਡੀ ਹਾਦਸਾ ਉਹਨਾਂ ਦੇ ਘਰ ਤੱਕ ਨਹੀਂ ਪਹੁੰਚਦਾ, ਸ਼ਾਇਦ ਲੋਕਾਂ ਨੂੰ ਅਕਲ ਨਹੀਂ ਆਣੀ। ਇਹ ਲੋਕ ਸਾਡੇ ਇੰਨੇ ਕੁ ਇਨਸਾਨੀਅਤ ਮਾਰ ਚੁੱਕੇ ਆ ਆਪਣੀ।
ਬਿਲਕੁਲ, ਜਿਵੇਂ ਹੁਣ ਤੁਸੀਂ ਕਿਹਾ ਕਿ ਇਨਸਾਨੀਅਤ ਲੋਕਾਂ ਦੇ ਵਿੱਚ ਮਰਦੀ ਜਾ ਰਹੀ ਹੈ, ਬਿਲਕੁਲ ਤੁਸੀਂ ਸਹੀ ਕਿਹਾ, ਕਿਉਂਕਿ ਇਹ ਮੁੱਦਾ ਬਹੁਤ ਗੰਭੀਰ ਹੈ ਆਪਣੇ ਆਪ ਦੇ ਵਿੱਚ ਹੀ। ਹੁਣ ਆਉਣ ਵਾਲੇ ਦਿਨਾਂ 'ਚ ਬਸੰਤ ਪੰਚਮੀ ਵੀ ਆਉਣ ਵਾਲੀ ਹੈ, ਅਪੀਲ ਕਰਨਾ ਚਾਹੁੰਦੇ ਹੋ ਕੋਈ?
ਬਿਲਕੁਲ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ, ਕਿਉਂਕਿ ਮੈਂ ਸੋਸ਼ਲ ਨੈਟਵਰਕ ਤੇ ਵੀ ਐਕਟਿਵ ਰਹਿੰਦਾ ਤੇ ਲੋਹੜੀ ਦੇ ਤਿਉਹਾਰ ਤੇ ਮੈਂ ਲੋਕਾਂ ਨੂੰ ਅਪੀਲ ਕਰਨ ਲਈ ਇੱਕ ਮੈਂ ਰੱਬ ਦੇ ਅੱਗੇ ਵੀ ਅਰਦਾਸ ਕੀਤੀ ਸੀ ਵੀ ਸ਼ਾਇਦ ਉਸ ਦਿਨ ਬਾਰਿਸ਼ ਪੈ ਜੇ ਤੇ ਜਿਹੜੇ China Dor ਉਡਾਉਣ ਵਾਲੇ ਆ ਤੇ ਉਹਨਾਂ ਦਾ ਸ਼ਾਇਦ ਇਹ ਲੋਕਾਂ ਨੂੰ ਮਾਰਨ ਦਾ ਜਿਹੜਾ ਪ੍ਰਯਾਸ ਆ ਉਹ ਫੇਲ ਹੋ ਜੇ। ਲੇਕਿਨ ਕਈ ਮੇਰੇ ਭਰਾ ਇਸ ਗੱਲ ਨੂੰ ਨੈਗੇਟਿਵ ਲੈ ਗਏ। ਮੇਰੀ ਬੇਨਤੀ ਹੈ ਕਿ ਮੈਂ ਕਿਸੇ ਦੀ ਖੁਸ਼ੀਆਂ ਦੇ ਖਿਲਾਫ ਨਹੀਂ ਹੈ, ਲੇਕਿਨ ਤੁਹਾਡੀ ਖੁਸ਼ੀਆਂ ਦੀ ਵਜ੍ਹਾ ਨਾਲ ਜੇ ਕਿਸੇ ਦੇ ਘਰ ਮਾਤਮ ਹੋਏਗਾ ਤਾਂ ਤੁਹਾਨੂੰ ਪਰਮਾਤਮਾ ਦੇ ਘਰ 'ਚ ਵੀ ਕੋਈ ਇਨਸਾਫ ਨਹੀਂ ਤੁਹਾਡੇ ਨਾਲ ਹੋਣਾ, ਤੁਹਾਡੇ ਨਾਲ ਕੋਈ ਨਾ ਕੋਈ ਐਸਾ, ਤੁਹਾਡੇ ਨਾਲ ਵੀ ਉਹ ਸੇਮ ਚੀਜ਼ ਹੋ ਸਕਦੀ ਹੈ, ਕਿਉਂਕਿ ਆਪਾਂ ਜੈਸੀ ਕਰਨੀ ਵੈਸੀ ਭਰਨੀ ਵਾਲੀ ਗੱਲ ਹੈ। ਸੋ ਇਸ ਤਰੀਕੇ ਦਾ ਸਮਾਜ ਦੇ ਇੱਕ ਅੱਛੇ ਨਾਗਰਿਕ ਦੇ ਰੂਪ ਦੇ ਵਿੱਚ ਆਪਣੇ ਤਿਉਹਾਰ ਮਨਾਓ। ਤੁਹਾਡੇ ਤਿਉਹਾਰਾਂ ਦੇ ਮੈਂ ਖਿਲਾਫ ਨਹੀਂ, ਬਸੰਤ ਪੰਚਮੀ ਹੈ, 26 ਜਨਵਰੀ ਹੈ, 15 ਅਗਸਤ ਨੂੰ ਵੀ ਕਿਤੇ ਪਤੰਗਬਾਜ਼ੀ ਹੁੰਦੀ ਹੈ, ਕਰੋ। ਪਤੰਗਬਾਜ਼ੀ ਇੱਕ ਸ਼ੌਂਕ ਹੈ, ਉਹਨੂੰ ਸ਼ੌਂਕ ਰਹਿਣ ਦਿਓ, ਮੌਤ ਦਾ ਖੇਲ ਨਾ ਬਣਾਓ। ਸਿੰਪਲ ਧਾਗੇ ਡੋਰ ਨਾਲ ਤੁਸੀਂ ਆਪਣੀ ਪਤੰਗਬਾਜ਼ੀ ਕਰੋ ਤਾਂ ਕਿ ਤੁਹਾਡਾ ਵੀ, ਕਿਉਂਕਿ ਜਿਸ ਤਰੀਕੇ ਨਾਲ ਹਾਈ ਟੈਂਸ਼ਨ ਤਾਰਾਂ ਵਾਲੇ ਕੇਸ ਆਏ ਹੈ, ਇਸ ਡੋਰ 'ਚ ਕਰੰਟ ਪਾਸ ਹੁੰਦਾ, ਤੁਹਾਡਾ ਵੀ ਕੋਈ ਨੁਕਸਾਨ ਨਾ ਹੋਵੇ। ਮੈਂ ਤਾਂ ਇਹ ਕਹਿ ਰਿਹਾ, ਹੋਰ ਕਿਸੇ ਦੇ ਲਈ ਨਾ ਸਹੀ ਤਾਂ ਘੱਟੋ ਘੱਟ ਆਪਣੇ ਵਾਸਤੇ ਪਲਾਸਟਿਕ ਡੋਰ, China Dor ਜਿਹਨੂੰ ਕਾਤਲ ਡੋਰ ਕਹਿੰਦੇ ਆ, ਇਹਦਾ ਬਾਈਕਾਟ ਕਰੋ, ਇਹਨੂੰ ਬਿਲਕੁਲ ਨਾ ਵਰਤੋ। ਕੁਝ ਲੋਕ ਇਹ ਵੀ ਕਹਿੰਦੇ, ਮੈਂ ਅੰਤ 'ਚ ਮਾਫੀ ਚਾਹੁੰਦਾ, ਮੈਂ ਗੱਲ ਵਧਾ ਰਿਹਾ, ਕੁਝ ਲੋਕ ਇਹ ਵੀ ਕਹਿੰਦੇ ਆ ਕਿ ਬਾਜ਼ਾਰ 'ਚ ਵਿਕਣੀ ਬੰਦ ਹੋ ਜਾਏਗੀ, ਅਸੀਂ ਖਰੀਦਣੀ ਬੰਦ ਕਰ ਦਾਂਗੇ। ਬਾਜ਼ਾਰ 'ਚ ਤਾਂ ਸਲਫਾਸ ਵੀ ਵਿਕ ਰਹੀ ਹੈ, ਤੁਸੀਂ ਆਪਣੇ ਬੱਚੇ ਨੂੰ ਸਲਫਾਸ ਤਾਂ ਨਹੀਂ ਦਿਓਗੇ? ਬਾਜ਼ਾਰ 'ਚ ਤਾਂ ਜ਼ਹਿਰ ਵੀ ਵਿਕ ਰਿਹਾ, ਆਪਾਂ ਜ਼ਹਿਰ ਤਾਂ ਨਹੀਂ ਖਾਵਾਂਗੇ।
ਪਰ ਲੋਕ, ਚੱਢਾ ਸਾਹਿਬ, ਇਹ ਵੀ ਕਹਿੰਦੇ ਆ ਕਿ ਪੁਲਿਸ ਦੀ ਸ਼ਹਿ ਨਾਲ ਹੀ ਵਿਕਦੀ ਹੈ।
ਮੈਂ ਕਿਹਾ ਚਲੋ ਲੋਕਾਂ ਦੇ ਸਵਾਲ ਹੋ ਸਕਦੇ ਆ, ਇਹ ਲੋਕਾਂ ਦਾ ਜੋ ਸਵਾਲ ਨੇ ਉਹ ਪ੍ਰਸ਼ਾਸਨ ਦੇ ਪ੍ਰਤੀ ਹੈ, ਕਿਉਂਕਿ ਮੈਂ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਨਹੀਂ ਜਿਹੜਾ ਮੈਂ ਜਵਾਬ ਦੇਣੇ ਆ, ਉਹ ਪ੍ਰਸ਼ਾਸਨ ਦੇਗਾ। ਲੇਕਿਨ ਬਾਜ਼ਾਰ 'ਚ ਹੋਰ ਬਹੁਤ ਮਾੜੀ ਚੀਜ਼ਾਂ ਵਿਕ ਰਹੀਆਂ, ਬਾਜ਼ਾਰ 'ਚ ਨਸ਼ਾ ਵੀ ਵਿਕ ਰਿਹਾ ਹੋਊਗਾ, ਬਾਜ਼ਾਰ 'ਚ ਸਲਫਾਸ ਜਿਵੇਂ ਮੈਂ ਨਾਂ ਲਿਆ, ਤੇ ਅਸੀਂ ਆਪਣੇ ਬੱਚੇ ਨੂੰ ਸਲਫਾਸ ਤਾਂ ਨਹੀਂ ਦਿੰਦੇ? ਤਾਂ ਇਹ ਵੀ ਇੱਕ ਸਲਫਾਸ ਤੋਂ ਘੱਟ ਨਹੀਂ ਹੈ। ਇਹ ਐਸਾ ਸਲਫਾਸ ਹੈ, ਤੁਹਾਡਾ ਬੱਚਾ ਵੀ ਨੁਕਸਾਨ ਹੋ ਸਕਦਾ ਹੈ, ਦੂਜੇ ਦੇ ਬੱਚੇ ਦਾ ਨੁਕਸਾਨ ਤਾਂ ਹੋ ਹੀ ਰਿਹਾ। ਤਾਂ ਘੱਟੋ ਘੱਟ ਕਿਸੇ ਹੋਰ ਲਈ ਨਹੀਂ ਤਾਂ ਮੇਰੀ ਬੇਨਤੀ ਹੈ, ਤੁਸੀਂ ਆਪਣੇ ਤਿਉਹਾਰਾਂ ਦੇ ਵਿੱਚ ਕਿਸੇ ਹੋਰ ਦੇ ਘਰ ਮਾਤਮ ਨਾ ਹੋਵੇ, ਆਪਣੇ ਘਰ ਵੀ ਮਾਤਮ ਨਾ ਦੇ ਪਵਾਓ, ਇਸ ਡੋਰ ਦਾ ਬਾਈਕਾਟ ਕਰੋ।
ਬਹੁਤ ਬਹੁਤ ਧੰਨਵਾਦ ਚੱਢਾ ਸਾਹਿਬ।
ਬਹੁਤ ਬਹੁਤ ਮਿਹਰਬਾਨੀ।
ਬੜੇ ਵਧੀਆ ਮੁੱਦੇ ਤੇ ਤੁਸੀਂ ਗੱਲਬਾਤ ਕੀਤੀ ਹੈ। ਸੋ ਆਉਣ ਵਾਲੇ ਦਿਨਾਂ 'ਚ ਬਸੰਤ ਪੰਚਮੀ ਆਉਣ ਵਾਲੀ ਹੈ, ਸੋ ਬਚਾਅ ਕਰੋ ਇਦਾਂ ਦੀ China Dor ਤੋਂ, ਜਿਹੜਾ ਕਿ ਮੌਤ ਦਾ ਖੇਲ ਖੇਲਦੀ ਹੋਈ ਨਜ਼ਰ ਆ ਰਹੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਿਉਹਾਰ ਨੂੰ ਬੜੇ ਪਿਆਰ ਦੇ ਤੇ ਖੁਸ਼ਹਾਲੀ ਦੇ ਨਾਲ ਮਨਾਓ, ਇਹੀ ਅਸੀਂ ਆਸ ਤੇ ਉਮੀਦ ਕਰਦੇ ਹਾਂ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ city home news ਨਾਲ। ਧੰਨਵਾਦ।